ਇਹ ਫਿਰ ਸਕੂਲ ਕੱਲ ਪੇਪਰ ਹੀ ਰਾ ਤੇ ਆਪਣਾ ਪੇਪਰ ਦੇਣ ਆਇਆ ਸੀ ਤੇ ਜੋੜਾ ਅੱਗੇ ਇਹਨਾਂ ਦਾ ਉਸੇ ਪਿੰਡ ਦੇ ਵਿੱਚ ਰਸਤੇ ਤੋਂ ਲੈ ਕੇ ਕੋਈ ਝਗੜਾ ਹੀ ਗਵਾਣ ਰ ਮਨਜੀਤ ਸਿੰਘ ਪੁੱਤਰ ਨਿਰਮਲ ਸਿੰਘ ਉਹਦੇ ਦੋ ਬੇਟੇ ਨੇ ਅਮਰਤਪਾਲ ਸਿੰਘ ਤੇ ਦੂਜਾ ਨਿਸ਼ਾਨ ਸਿੰਘ ਤੇ ਉਹ ਝਗੜੇ ਦੇ ਕਾਰਨ ਕਰਕੇ ਉਹ ਉਧਰ ਉਧਰੀ ਕਰਾਸ ਪਰਚੇ ਦੋ ਤਰ੍ਹਾਂ ਦੇ ਦੋ ਪਾਰਟੀਆਂ ਦੇ ਹੋਈ ਨੇ ਉਹਦੇ ਵਿੱਚ ਕੋਈ ਕੁਝ ਬੰਦਿਆਂ ਦੀ ਜਮਾਨਤਾਂ ਹੋਈਆਂ ਕੁਝ ਬੰਦੇ ਜਣੀਆਂ ਰਜੈਕਟ ਹੋਈਆਂ ਤੇ ਉਹਦੇ ਕੋਰ ਦੇ ਵਿੱਚ ਮੈਟਰ ਆ ਚਾਰ ਮਹੀਨੇ ਝਗੜਾ ਹੋਇ ਨੂੰ ਆ ਉਸ ਦੇ ਵਿੱਚ ਅਸੀਂ ਆ ਬੰਦਿਆਂ ਨੇ ਪਿਆ ਚਲੋ ਜੋ ਝਗੜਾ ਪਿੱਛੇ ਹੋ ਗਿਆ ਰਸਤੇ ਦੇ ਵਿੱਚ ਉਹ ਕੋਈ ਗੱਲਬਾਤ ਨਹੀਂ ਕੀਤੀ ਉਹ ਕੱਲ ਨਾਲ ਉਹਨਾਂ ਦੇ ਬੇੜੇ ਦਾ ਵੀ ਪੇਪਰ ਹੀ ਉਹਨਾਂ ਪੰਨੋਂ ਬੰਦੇ 8 ਲੈ ਕੇ ਤੇ ਫੁੱਲੇ ਚੱਕ ਦੇ ਕੋਲ ਜਾਂਦੇ ਨੂੰ ਇਹਨੂੰ ਰਸਤੇ ਦੇ ਵਿੱਚ ਮੋਟਰਸਾਈਕਲ ਤੇ ਘੇਰ ਕੇ ਤੇ ਜਾਣ ਲੇਵਾ ਹਵਾਲਾ ਕਰ ਦਿੱਤਾ ਤੇ ਬਹੁਤ ਤੁਹਾਡੇ ਸਾਹਮਣੇ ਮੰਦੀ ਹਾਲ ਤੇ ਕਿਸ ਤਰ੍ਹਾਂ ਬਚਾਇਆ ਗਿਆ ਬਚਾ ਇਸ ਤਰ੍ਹਾਂ ਵੀ ਪਿੱਛੋਂ ਕੋਈ ਸਵਾਰੀ ਜਾ ਰਹੀ ਹੋ ਉਸ ਚੀਦਾ ਸਾਹ ਤੋਂ ਆਏ ਸੀ ਦੋਵੇਂ ਜੀ ਗ੍ਰੰਥੀ ਸਿੰਘ ਸੀ ਉਹਨਾਂ ਦੀ ਇੱਕ ਮੈਸੇਜ ਜੀ ਉਹਨਾਂ ਭੱਜ ਕੇ ਉੱਤੇ ਡੇਪੀ ਉਹਦੇ ਵੀ ਦੋ ਵੇਸ ਬੋਲ ਵੱਜੇ ਆ ਤੇ ਉਸਨੇ ਇਹਦੀ ਜਾਨ ਬਚਾਈ ਆ ਤੇ ਉਹਨਾਂ ਮੁੜ ਕੇ ਟ੍ਰੀਟਮੈਂਟ ਦੇ ਕੇ ਉਥੋਂ ਹਸਪਤਾਲ ਤੋਂ ਫਿਰ ਇੱਥੇ ਲਿਆਂਦਾ ਤੇ ਅਜੇ ਬਹੁਤ ਛੀ ਦੀ ਹਾਲਤ ਚ ਆਹੀ ਤਾਂ ਇਹ ਨਿਆਂਪਨ ਨਿصاف ਹੋਣਾ ਚਾਹੀਦਾ ਗਲਤ ਕੰਮ ਕਿਤੇ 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 ਲੱਗੀ ਹੈ ਬੱਚੇ ਦੇ ਸਿਰ ਦੇ ਵਿੱਚ ਸਾਟਿਆ ਨੱਕ ਦੀ ਹੱਡੀ ਜਾਂਦੇ ਕਰਾਇਆ ਤੇ ਜਬਾਨ ਦਾ ਕੋ ਜ਼ਬਾਨ ਕੱਟੀ ਗਈ ਇਹ ਕਰਕੇ ਵੇਖੋ 16 ਸਾਲ ਦਾ ਨਵਾਲਕ ਬੇੜਾ ਇੱਕ ਇੰਨੀ ਗੁੰਡਾ ਕਰਦੀ ਵੇਖੋ ਵੀ ਬੱਚੇ ਦਾ ਤੁਸੀਂ ਦੱਸਿਆ ਕਿ ਬੱਚੇ ਦੇ ਪੇਪਰ ਚਾ ਗਏ ਆ ਹਾਂਜੀ ਹੁਣ ਫਿਰ ਬੱਚਾ ਪੇਪਰ ਵੀ ਨਹੀਂ ਦੇ ਪਾਏ ਨਹੀਂ ਜੀ ਪੇਪਰ ਤੁਹਾਡੇ ਅੱਜੇ ਸਾਹਮਣੇ ਹੀ ਵੇਖੋ ਅਜੇ ਤੇ ਉਹਦੀ ਸ਼ਰਤ ਨਹੀਂ ਆਪਣੀ ਤੇ ਪੇਪਰ ਕਿਸ ਤਰ੍ਹਾਂ ਦੇਣਗੇ ਉਹਦਾ ਪੇਪਰਾਂ ਦਾ ਬਰਬਾਦ ਕਰਤੀ ਤੇ ਫਿਊਚਰ ਬੱਚੇ ਦਾ 16 ਸਾਲ ਦਾ ਨਵਾਲਕ ਬੱਚਾ ਤੇ ਜੋ ਵੀ ਇਹਦਾ ਡੈਡੀ ਅੱਗੇ ਵੀ ਅੰਦਰ ਜੇਲ੍ਹ ਦੇ ਵਿੱਚ ਆ ਉਹਨੂੰ ਅਰੈਸਟ ਆ ਤੇ ਅਹੀਂ ਤੇ ਉਹ ਗੱਲ ਕੀਤੀ ਵੀ ਜਿਹੜੀ ਦੂਸਰੀ ਪਾਰਟੀ ਆ ਉਹਨਾਂ ਨੇ ਕੋਈ ਛੱਟ ਲੱਗੀ ਆ ਕਿਸੇ ਤਰ੍ਹਾਂ ਨਹੀਂ ਨਹੀਂ ਕੋਈ ਨਹੀਂ ਉਹ ਇਹ ਤਾਂ ਕੱਲਾ ਹੀ ਕੱਲਾ ਜਾ ਰਿਹਾ ਛੱਟ ਕਿੰਨੇ ਲਾਉਣੀ ਹੀ ਇਹ ਤਾਂ ਉਹ ਅਜੇ ਮੈਂ ਬਕਾਇਦਾ ਉਹਨਾਂ ਬਿਬੀ ਨੇ ਮੇ ਬਿਆਨ ਮਲਾਜਮਾਂ ਨੂੰ ਦਿੱਤੇ ਆ ਵੀ ਮੈਂ ਬਚਾਇਆ ਹੋਰ ਤਾਂ ਕੋਈ ਬੰਦਾ ਹੀ ਕੋਈ ਨਹੀਂ ਲਾ ਕੇ ਕੱਲਾ ਜਾ ਰਿਹਾ ਰਸਤੇ ਦੇ ਵਿੱਚ ਕੱਲੇ ਨੂੰ ਪੈ ਗਏ ਕੀ ਮੰਗ ਕਰ ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਤੁਰੰਤ ਮਜਰਮਾਂ ਨੂੰ ਅੰਦਰ ਤੇ ਕੀਤਾ ਜਾ ਕੇ ਫੜਿਆ ਜਾਵੇ ਮਲਦੀ ਕਾਰਵਾਈ ਕੀਤੀ ਜਾਏ ਇਸ ਤਰ੍ਹਾਂ ਤਾਂ ਕਿਸੇ ਦਾ ਬੱਚਾ ਪੇਪਰ ਪੜੂਗਾ ਕਿਹੜਾ ਬੱਚਾ ਇਸ ਤਰ੍ਹਾਂ ਜਿੰਨੀ ਗੁੱੱਡਾ ਕਰਦੀ ਦੱਸੋ ਤੁਸੀਂ ਵੀ ਸਿਆਣੇ ਜੋ ਕਿਸੇ ਦਾ ਬੱਚਾ ਕੋਈ ਐਡਾ ਰਾਜ ਹਾਰ ਕੋ ਬੱਚ ਜੇ ਕੋਈ ਗੱਲ ਆ ਤਾਂ ਕੋਈ ਕਿਸੇ ਨਾਲ ਬਹਿ ਕੇ ਜਾਂ ਕੋ ਫਿਆਣੇ ਨਾ ਕਰਦੇ ਇਹ ਤਾਂ ਬੱਚਾ ਹੈ ਨਬਾਲਕ ਹੈ ਇਹ ਸਾਡਾ ਫੇਟ ਛੋਟੇ ਦਾ ਬੱਚਾ ਹੈ ਅਕਾਸ਼ਦੀਪ ਸਿੰਘ ਇਹ ਆ ਇਹ ਆਪਣਾ ਪੇਪਰ ਦੇਣ ਤੇ ਆਪਣਾ ਇਹ 8-10 ਬੰਦੇ ਇਕੱਠੇ ਮੁੰਡੇ ਕਰਕੇ ਤੇ ਉਹਦੇ ਗੱਲ ਪੈ ਗਏ ਰਾਜ ਘੇਰ ਕੇ ਤੇ ਇਹਨਾਂ ਨੂੰ ਕੋਈ ਸੱਟ ਨਹੀਂ ਜੇ ਮੰਨ ਲਓ ਇਹ ਸੱਟ ਲਾ ਕੇ ਉਥੇ ਦਾਖਲ ਹੋ ਕੇ ਸੱਟ ਲਾ ਲੈਂਦੇ ਆ ਇਹ ਇਹਨਾਂ ਦੀ ਆਪਣੀ ਗਮਾਰੀ ਹੋਏਗੀ ਤੇ ਇਹ ਪ੍ਰਸ਼ਾਸਨ ਵੀ ਇਹ ਇਹ ਗੱਲ ਦਾ ਧਿਆਨ ਰੱਖੇ ਕਿ ਇਹਨਾਂ ਸਾਡੇ ਵੱਲੋਂ ਕੋਈ ਸੱਤ ਨਹੀਂ ਜੇ ਬੱਚੇ ਵੱਲੋਂ ਕੱਲਾ ਸਾਡਾ ਬੱਚਾ ਸੀ ਕੱਲੇ ਤੇ ਗੱਲ ਪਏ ਆ ਏਸੀ ਦਾ ਕੋਈ ਆਈ ਵਿਨਲੈਸ ਵੀ ਹੈਗਾ ਗਵਾਹ ਵੀ ਹੈਗਾ ਕਿ ਬੱਚਾ ਕੱਲਾ ਸੀ ਹਾਂਜੀ ਉੱਤੇ ਜਿਨ੍ਹਾਂ ਨੇ ਛਡਾਇਆ ਉਹ ਗਵਾਹ ਉਹਨਾਂ ਨੇ ਪ੍ਰਸ਼ਾਸਨ ਨੂੰ ਉਹ ਦਰਮਿਆਣ ਵੀ ਦਿੱਤੇ ਜੇ ਜੇ ਤਾਂ ਆ ਤੇ ਉਹ ਉਹਨਾਂ ਨੂੰ ਦੱਸਿਆ ਉਹਨਾਂ ਨੇ ਕੱਲਾ ਬੱਚਾ ਸੀ ਅਸੀਂ ਉੱਤੇ ਲੰਮੇ ਪਾ ਕੇ ਛਡਾਇਆ ਕੀ ਮੰਤਰ ਦੇਸ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡਾ ਦੇਖੋ 16 ਸਾਲ ਦਾ ਬੱਚਾ ਉਹਦੀ ਹਾਲਤ ਤੁਸੀਂ ਖੁਦ ਦੇਖ ਲਈਏ ਤੇ ਅਸੀਂ ਉਹਨੂੰ ਫੀਸ ਵਾਸਤੇ 10000 ਰੁਪਏ ਵੀ ਦੇ ਕੇ ਲੈ ਭੇਜਿਆ ਹੈ ਤੇ ਆਪਣੀ ਕਿਹੜੇ ਕਾਰਨ ਉਹ ਜਾਂ ਪਹਿਲਾ ਪੇਪਰ ਕਰਕੇ ਉਹਨਾਂ ਨਹੀਂ ਲਏ ਉਹ ਵੀ ਉਹਦੇ ਕੋਲ ਹੀ ਉਹ ਵੀ ਉਹਦੇ ਜੇਬ ਚ ਪੈਸੇ ਨਹੀਂ ਨਿਕਲੇ 8000 ਰੁਪਏ ਵੀ ਲੱਗੇ ਹਾਂ ਜੀ ਹਾਂ ਜੀ ਹਾਂ ਜੀ ਦਿੱਤਾ ਸੀ ਉਹਨੂੰ ਪੀਸ ਵਾਤੇ ਤੋਂ ਲਗਾ ਕੋਈ ਹੋਰ ਵੀ ਨੁਕਸਾਨ ਹੈ ਨਹੀਂ ਹੋਰ ਨਹੀਂ ਕੋਈ ਹੋਰ ਨਹੀਂ ਕੋਈ ਕੋਈ ਉਹ ਮੋਟਰਸਾਈਕਲ ਚਲੋ ਮੋਟਰਸਾਈਕਲ ਤੇ ਉੱਥੇ ਪਹੁੰਚਿਆ ਆਈ ਤੇ ਵੇਖਿਆ ਨਹੀਂ ਜਾ ਕੇ ਫਿਰ ਮੋਟਰਸਾਈਕਲ ਵੀ ਪੋਰ ਭੰਨ ਦਿੱਤਾ ਹੋਣਾ ਹਾਂਜੀ ਐ ਭਾਜੀ ਇਹ ਨਾ ਕੱਲ ਬਾਅਦ ਦੁਪਹਿਰ 2:00 ਟਾਈ ਹੋਏ ਦਾ ਟਾਈਮ ਸੀ ਜੀ ਤੇ ਬੱਚਾ ਇਧਰੋਂ ਆਕਾਸ਼ ਦੀਪ ਸਿੰਘ ਪੁੱਤਰ ਹਰਪਾਲ ਸਿੰਘ ਵਾਪਸ ਫਿੰਡੀ ਸਤਾਂ ਜੋ ਇੱਥੇ ਨਾ 10th ਕਲਾਸ ਚ ਪੜਦਾ ਜੀ ਆਰਡੀ ਸਕੂਲ ਆ ਡੇਰਾ ਰੋਡ ਤੇ ਨਾਲੇ ਜੀ ਉਥੋਂ ਵਾਪਸ ਜਾਣ ਲਿਆ ਸੀ ਜੀ ਉਸ ਤੋਂ ਬਾਅਦ ਉਹ ਜਿਹੜੇ ਆ ਮੋਟਰਸਾਈਕਲ ਆ ਸਵਾਰੇ ਉਹ ਵੀ ਬੱਚੇ ਸੀ ਉਹ ਇਹਨਾਂ ਦਾ ਆਪ ਚ ਇੱਕ ਦੂਜੇ ਨਾਲ ਫਿਰ ਹੋ ਗਈ ਲੜਾਈ ਇਹ ਕਾਰਨ ਨਹੀਂ ਹੈ ਪਤਾ ਲੱਗਾ ਤੇ ਜਿਹੜੀ ਆ ਉਹ ਮੁੰਡਾ ਦਾਖਲਿਆ ਜੋ ਵੀ ਕਾਰਵਾਈ ਜੋ ਵੀ ਹੋਊਗਾ ਉਹ ਕਾਰਵਾਈ ਆ ਉਹ ਚਲਣਦੀ ਹੈ ਉਹ